ਚਲੋ।
ਤੂੰ ਗਹਿਰਾ ਸੰਗ ਦਾ ਤੇ ਸਾਡੀ ਪਰਵਾਹ ਨਾ ਕਰੀ ਤੂੰ ਜ਼ਰਾ ਜਾਨੀ।
ਹਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? 2026 ਸਾਰਿਆਂ ਦਾ ਵਧੀਆ ਹੋਵੇਗਾ। ਅੱਜ ਸਨੀ ਵੀਰਾ ਸਾਡੇ ਨਾਲ ਤੇ ਪ੍ਰੀਵੈਡਿੰਗ ਚੱਲਦੀ ਹੈ ਜੀ ਖੰਨੇ। ਹੈਂ ਸਨੀ ਵੀਰੇ, ਕਹੋਗੇ ਕੁਛ?
ਮੈਂ ਕਿਹਾ ਬਹੁਤ ਵਧੀਆ ਸ਼ੂਟ ਹੋ ਰਿਹਾ, ਕਪਲ ਬਹੁਤ ਸੋਹਣਾ।
ਹਾਂਜੀ।
ਤੁਸੀਂ ਬਹੁਤ ਵਧੀਆ ਸੰਯੋਗ ਦੇ ਰਹੇ ਹੋ, ਐਦਾਂ ਹੀ ਸੰਯੋਗ ਦਿੰਦੇ ਰਹੋ, ਆਪਣਾ ਕੰਮ ਹੋਰ ਵਧੀਆ ਹੋਊਗਾ।
ਹਾਂਜੀ, ਤੇ ਇੱਧਰ ਸਾਹਿਲ ਵੀਰਾ ਸਾਡਾ ਲੱਗਿਆ ਹੋਇਆ ਸਟਿੱਲ ਕਰਨ, ਤੇ ਇਹ ਮੁੰਡਾ ਭਾਰਤੋਂ ਦਾ ਮਸ਼ਹੂਰ ਕਲਾਕਾਰ, ਆਉਣ ਵਾਲੇ ਟਾਈਮ ਦਾ ਵਿਜੇਤਾ, ਜਾਣਦੇ ਹੋਵੋਗੇ ਸਾਰੇ ਤੁਸੀਂ ਇਹਨੂੰ। ਇਹਦੀ ਸਟੋਰੀ ਕਦੇ ਵੀ ਤੁਸੀਂ WhatsApp ਤੇ ਨਹੀਂ ਦੇਖੀ ਹੋਣੀ ਵੀ ਅੱਜ ਪਈ ਨਹੀਂ, 7 ਵਜੇ ਨੂੰ ਸਟੋਰੀ ਪੈ ਜਾਂਦੀ ਹੈ ਇਹਦੀ।
ਸਾਡੇ ਸਾਹਿਲ ਜੀ।
ਥੋੜਾ ਕਲੋਜ਼ ਚਲੇ ਜਾਓ, ਕਲੋਜ਼ ਹੋ ਕੇ ਨਾ ਸਰ ਦੇ ਸ਼ੋਲਡਰ ਤੇ ਹੈਂਡ ਰੱਖੋ। ਸੈਕਿੰਡ ਵਨ ਸ਼ੋਲਡਰ ਤੇ ਰੱਖੋ ਉਧਰ। ਹਾਂ, ਥੋੜਾ ਕਲੋਜ਼ ਹੋ ਜਾਓ, ਹੋਰ ਕਲੋਜ਼ ਹੋ ਜਾਓ। ਹਾਂ, ਆ ਹੈਂਡ ਡਾਊਨ ਕਰ ਲਓ। ਹਾਂ, ਠੀਕ ਹੈ। ਇੱਕ ਦੂਸਰੇ ਵੱਲ ਸਮਾਈਲ ਕਰਕੇ ਲੁੱਕ ਕਰੋ ਵਿਦ ਫੁੱਲ ਸਮਾਈਲ। ਹੇਅਰ ਸਟੈਕ ਕਰੋ ਥੋੜੇ ਲਿਟਲ ਬਿਟ।
ਇਹ ਮੁੰਡਾ ਕਹਿੰਦਾ ਜੀ 5-5 ਲੱਖ ਵਾਲੇ ਕੈਮਰੇ ਲੈ ਕੇ ਵੀ ਦਿਨ ਚਾਰ ਜੀਆਂ ਲਾ ਕੇ ਸ਼ੂਟ ਕਰਨਾ, ਫਿਰ ਕੀ ਫਾਇਦਾ, ਕੀ ਫਾਇਦਾ ਫਿਰ ਸਾਨੂੰ ਇਹਨੇ।
ਇਹ ਥੋੜਾ ਸਾਈਡ ਤੇ ਕੈਮਰਾ
ਸ਼ੂਟ ਚੱਲੀ ਜਾਂਦਾ ਜੀ। ਇਹ ਮੁੰਡਾ ਕਿਵੇਂ ਬੈਠਾ ਕਿ ਫੜ ਕੇ?
ਬਸ ਹੀ ਥੱਕ ਗਏ ਜੀ, ਉਦਾਸ ਚਿਹਰੇ ਹੋਏ ਪਏ ਨੇ, ਜ਼ੋਰ ਪੈ ਗਿਆ।
ਇਹ ਫਿਰ ਥੋੜਾ ਜਿਹਾ ਲੈਵਲ ਅਪ ਹੋ ਜਾਂਦਾ, ਚੱਕਰ ਵਧ ਜਾਂਦੇ ਨੇ ਕਈ ਵਾਰੀ।
ਚੱਕਰ ਵਧੇ ਜਾਂਦੇ ਨੇ ਕਦੇ ਕਦੇ, ਵਧਣੇ ਚਾਹੀਦੇ ਨੇ ਤਾਂ ਹੀ ਕੰਮ ਹੁੰਦਾ।
ਨਹੀਂ ਨਹੀਂ, ਜ਼ਿਆਦਾ ਨਹੀਂ ਵਧਾਉਣੇ ਹੈਗੇ।
ਦੱਸੋ ਜੀ, ਉਦਾਸ ਚਿਹਰੇ।
ਉਦਾਸ ਚਿਹਰੇ ਬੋਲਦੇ ਨਹੀਂ ਕੁਛ।
ਵੀਰੇ ਬੜੀ ਕਰਨੀ ਆ।
ਮੱਸੀ ਆਏਗੇ ਨਾਲ ਕੱਲੀ ਮੱਸੀ।
ਤੇ ਹੱਥ ਮਾਰੀ ਨਿਕਲ ਜਾਂਦਾ। ਲਾਈਟ ਦੀ ਲੋੜ ਹੈਗੀ ਤੁਹਾਨੂੰ?
ਚੇਂਜ ਕਰਨ ਗਏ ਨੇ ਕਪਲ। ਇਹਨੇ ਸਨੀ ਵੀਰਾ ਕਹਿੰਦਾ ਮੈਂ ਆਪਣੀ ਗਾਇਕੀ ਤੁਹਾਨੂੰ ਕਰਕੇ ਦਿਖਾਉਣੀ ਆ। ਆਉਣ ਵਾਲੇ ਮਹੀਨੇ 'ਚ ਵੀਰੇ ਦਾ ਗੀਤ ਆਪਾਂ ਸ਼ੂਟ ਕਰਨਾ।
ਮੇਰਾ ਗਾਣਾ ਆ ਰਿਹਾ ਢਿੱਲੇ ਕੱਚੇ ਮਿੱਤਰਾਂ ਦੇ।
ਲਾ ਲਈਆਂ ਤੂੰ ਯਾਰੀਆਂ
ਯਾਰੀਆਂ ਯਾਰੀਆਂ 2 ਗਾਣਾ ਸਨੀ ਵੀਰੇ
ਢਿੱਲੇ ਕੱਚੇ ਮਿੱਤਰ
ਢਿੱਲੇ ਕੱਚੇ ਮਿੱਤਰਾਂ ਦੇ।
ਦਾ।
ਹੁਣ ਟੈਟ ਕਰਾਉਣੇ ਭੇਜੇ ਯਾਰਾਂ।
ਇੱਧਰ ਮੁੰਡਾ ਲੱਗਿਆ ਗਾਣਾ ਲਾਉਣ, ਫੇਰ ਗਾ ਕੇ ਸੁਣਾਉਂਦੇ ਆ ਤੁਹਾਨੂੰ। ਤਾੜੀਆਂ ਤਾੜੀਆਂ, ਹਲਕੀ ਹਲਕੀ ਤਾੜੀ, ਹਲਕੀ ਹਲਕੀ ਤਾੜੀ, ਤਾੜੀਆਂ ਹਲਕੀ ਹਲਕੀਆਂ।
ਲਾ ਲੈ, ਚਲੋ।
ਤੂੰ ਤੇਰਾ ਅਗਲਾ ਤੇ ਸਾਡੀ
ਪਰਵਾਹ।
ਨਾ ਕਰੀ ਤੂੰ ਜ਼ਰਾ ਜਾਨੀ ਜਾ।
ਗਾਣੇ ਚੱਲਦੇ ਨੇ।
ਪੰਜਾਬੀ ਵੀ ਹਿੰਦੀ ਉਹ ਚੱਲਦੇ, ਭੋਜਪੁਰੀ ਚੱਲਦੇ ਨੇ ਇਹ।
ਭੋਜਪੁਰੀ ਆਪਾਂ ਹੀ ਆ।
ਆਪਾਂ ਥੋੜੇ ਉਰੇ ਆ। ਧੂੰਆਂ ਧਾਰ ਜਾਂਦੀ ਆ ਸਾਡੀ, ਧੂੰਆਂ ਧਾਰ ਜਾਂਦੀ।
ਇਹ ਸੋਹਣਾ ਮੁੰਡਾ, ਸੋਹਣਾ ਕੰਮ।
ਵੀਰੇ ਕਰੈਕਟ ਦੇ ਦੋ, ਮੈਂ ਉਧਰ ਲੈ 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 ਲੈ। ਮੇਰੇ ਸੋਨੂ ਨੂੰ ਭੇਜਿਓ ਡੀਜੇ ਟਾਈਮ ਨਾਲ ਤੋਲੇ ਨਾਲ।
ਇਹ ਨਹੀਂ ਹੋਰ ਹਜ਼ਾਰੇ ਲੈ ਗਏ।
ਆਈਫੋਨ ਨਜ਼ਾਰਾ ਲੈ ਗਏ। ਪਹਿਲਾਂ ਥੋੜਾ ਥੋੜਾ ਸ਼ਾਟ ਠੀਕ ਹੈ, ਮੇਰੇ ਵੱਲ ਨੂੰ ਹੋਣਾ ਹੱਸਦੇ। 3 2 1, ਥੋੜਾ ਹੱਸਦੇ। ਹਾਂ, ਗੁੱਡ। ਹੁਣ ਇਹਨਾਂ ਵੱਲ ਦੇਖ ਕੇ ਆਣਾ, ਹੁਣ ਇੱਧਰਲੀ ਫਰੇਮ ਚ ਹੋ ਜਾਓ ਥੋੜਾ। ਮੈਮ ਰੈਡੀ? ਇੱਥੇ ਦੇਖਣਾ ਵਧੀਆ ਲੱਗਦਾ ਮੈਡਮ ਦਾ ਵੀ। ਭਾਵੇਂ ਇੱਥੇ ਇਹ ਮੱਥਾ ਸੈਂਟਰ ਚ, ਹਾਂ, ਇੱਥੇ ਦੇਖਣਾ। ਛਤਰੀ ਟੁੱਟ ਗਈ, ਅੰਬਰਾਂ ਤੇ
ਇਹ ਮੁੰਡਾ ਤੂੰ ਇਹਨੂੰ ਕਰੀ ਜਾਂਦਾ ਸਾਰੇ ਪਾਸੇ।
ਆ ਦੇਖੋ ਭਈਆ, ਬਾਰੀ ਨਹੀਂ ਕਰਿਓ। ਆ ਤੇ ਇੱਧਰ ਆ ਜਿਹੜੇ ਇੱਧਰ ਵਾਲੇ ਨਾ, ਉਹ ਕਰਿਓ ਕੋਈ ਤਾਂ ਬਾਰੀ ਦੀਦੀ ਕਰਿਓ। ਲੈ ਚੱਲ।
ਮਿਹਨਤ, ਐਕਸ਼ਨ।
ਖੜ ਉੱਥੇ ਖੜ।
ਹਾਂ।
ਹਾਂਜੀ ਲੋ ਸਰ, ਕਹਿੰਦੇ ਨੇ, ਕਹਿੰਦੇ ਮੁੰਡੇ ਬਹੁਤ ਵਧੀਆ ਕੰਮ ਕਰਦੇ ਨੇ, photo film photo city.
Photo city Khanna ਚ ਇੱਕ ਇਹ ਮੁੰਡਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਰਾਜਨ ਹੈ ਜੀ।
ਇਹਦਾ ਨਾਮ ਦਿਨੇਸ਼ ਹੈ। ਦੋਨੇ ਬਹੁਤ ਮਿਹਨਤੀ ਮੁੰਡੇ ਨੇ, ਕਹਿੰਦੇ ਨੇਰੀ ਲਿਆ ਕੇ ਰੱਖਦੇ ਨੇ ਕੰਮ ਦੀ। ਕੋਈ ਵੀ ਚੀਜ਼ ਚਾਹੀਦੀ ਹੈ, ਮਿੰਟਾਂ 'ਚ ਲਿਆ ਕੇ ਰੱਖ ਦਿੰਦੇ ਨੇ ਕੋਲ। ਇੱਕ ਆ ਫਿਰਦਾ।
ਸਮੋਕ ਚਾਹੀਦੀ ਹੈ, ਲੈ ਕੇ ਆਓ ਬਾਈ, ਆਜੋ।
ਏ ਤੂੰ ਆਰਡਰ ਮਾਰੀ ਗਈ, ਆਪ ਨਾ ਕਰੀ ਕੁਛ।
10 ਲੱਖ ਲੈ ਆਰਡਰ ਮਾਰਨ ਆਇਆ ਸੀ।
ਸਮੋ ਆਰਡਰ ਤਾਂ ਕਿ ਵੱਜ ਗਏ ਸੀ। ਛਤਰੀਆਂ ਦੇ ਛੋਟ ਲਈ ਜਾਈ, ਹੋਰ ਨਾ ਕਰੀ ਕੁਛ। ਲਓ ਜੀ, ਪੈਕਅਪ ਹੋ ਗਿਆ ਤੇ ਮੁੰਡੇ ਸਮਾਨ ਪੈਕ ਕਰਨ ਲੱਗੇ ਨੇ।
ਬਹੁਤ ਵਧੀਆ ਸ਼ੂਟ ਸੀ ਅੱਜ ਦਾ ਜੀ, ਤੇ ਮਿਲਦੇ ਆਪਾਂ ਅਗਲੇ ਸ਼ੂਟ ਤੇ।
ਹਾਂਜੀ, ਓਕੇ ਜੀ, ਬਾਏ, ਟਾਟਾ ਟਾਟਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
Bye bye.